ਅਸੀਂ ਵੀ ਆਪਣੀ ਜਥੇਬੰਦੀ ਗੌਰਮਿੰਟ ਪੈਨਸ਼ਨਰ ਐਸੋਸੀਏਸ਼ਨ ਭਵਾਨੀਗੜ੍ਹ ਦੇ ਵੱਲੋਂ ਜਿਸ ਦਿਨ ਡੱਲੇਵਾਲ ਸਾਹਿਬ ਇਕੱਤੀਵੇਂ ਦਿਨ ਵਿੱਚ ਸੀ ਉਹਨਾਂ ਦਾ ਮਰਨ ਵਰਤ, ਅਸੀਂ ਇੱਥੋਂ ਦੋ ਗੱਡੀਆਂ ਲੈ ਕੇ ਉਹਨਾਂ ਦੇ ਸਮਰਥਨ ਦੇ ਵਿੱਚ ਖਨੌਰੀ ਬਾਰਡਰ ਤੇ ਢਾਬੀ ਗੁੱਜਰਾਂ ਪਿੰਡ ਦੇ ਵਿੱਚ ਗਏ। ਆਪਣੀ ਜਥੇਬੰਦੀ ਦੇ ਵੱਲੋਂ ਉਹਨਾਂ ਨੂੰ ਪੰਜ ਹਜ਼ਾਰ ਰੁਪਇਆ ਮਾਇਕ ਸਹਾਇਤਾ ਵੀ ਦੇ ਕੇ ਆਇਆ। ਭਾਰਤ ਸਰਕਾਰ ਨੂੰ ਤੇ ਪੰਜਾਬ ਸਰਕਾਰ ਨੂੰ ਡੱਲੇਵਾਲ ਸਾਹਿਬ ਜਿਹੜੇ ਬਜ਼ੁਰਗ ਨੇ, ਸੰਘਰਸ਼ਾਂ ਦੇ ਵਿੱਚ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਹੰਢਾਈ ਹੈ, ਉਹਨਾਂ ਦੀ ਜ਼ਿੰਦਗੀ ਬਚਾਉਣ ਦੇ ਲਈ ਕਿਸਾਨੀ ਦੀਆਂ ਮੰਗਾਂ ਪੰਜਾਬ ਸਰਕਾਰ ਨੂੰ ਤੇ ਭਾਰਤ ਸਰਕਾਰ ਨੂੰ ਮੰਨ ਲੈਣੀਆਂ ਚਾਹੀਦੀਆਂ ਨੇ। ਸਰਕਾਰ ਜਿਹੜੀ ਨੁਮਾਇੰਦਗੀ ਕਰ ਰਹੀ ਹੈ, ਉਹ ਵੱਡੇ ਵੱਡੇ ਘਰਾਣਿਆਂ ਦੀ ਨੁਮਾਇੰਦਗੀ ਕਰ ਰਹੀ ਹੈ। ਜੇ ਆਪਾਂ ਦੇਖਦੇ ਹਾਂ ਐਮਐਸਪੀ ਲਾਗੂ ਹੁੰਦੀ ਹੈ ਤਾਂ ਇਹਦਾ ਫਾਇਦਾ ਇਕੱਲੇ ਕਿਸਾਨ ਨੂੰ ਨਹੀਂ ਹੋਣਾ, ਇਹਦਾ ਫਾਇਦਾ ਸਾਡੇ ਮੁਲਾਜ਼ਮ, ਜਿਹੜੇ ਸਾਡੇ ਗਰੀਬ ਲੋਕ ਨੇ, ਦੁਕਾਨਦਾਰ ਨੇ, ਉਹਨਾਂ ਸਾਰਿਆਂ ਨੂੰ ਹੋਣਾ। ਕਿਉਂਕਿ ਜੇ ਇਜਾਰੇਦਾਰ ਘਰਾਣਿਆਂ ਨੇ, ਅਮੀਰ ਘਰਾਣਿਆਂ ਨੇ, ਉਹਨਾਂ ਨੇ ਆਪਦੇ ਸਾਈਲੋ ਗੋਦਾਮ ਬਣਾਏ ਹੋਏ ਨੇ, ਉਹਨਾਂ ਨੇ ਜੇ ਐਮਐਸਪੀ ਲਾਗੂ ਨਹੀਂ ਹੁੰਦੀ, ਬਹੁਤ ਸਸਤੇ ਭਾਅ ਤੇ ਜਿਹੜੀਆਂ ਸਾਡੀਆਂ ਫਸਲਾਂ ਨੇ, ਜਿਹੜਾ ਸਾਡਾ ਅਨਾਜ ਆ ਖਰੀਦਣਾ, ਉਹਨਾਂ ਨੇ ਡੰਪ ਕਰਨਾ। ਜਦੋਂ ਸਾਨੂੰ ਲੋੜ ਹੋਣੀ ਆ, ਗਰੀਬ ਲੋਕਾਂ ਨੂੰ ਲੋੜ ਹੋਣੀ ਆ, ਦੁਕਾਨਦਾਰਾਂ ਨੂੰ ਲੋੜ ਹੋਣੀ ਆ, ਤਾਂ ਉਹ ਬਹੁਤ ਮਹਿੰਗੇ ਭਾਅ ਦੇ ਉੱਤੇ ਉਹ ਸਾਨੂੰ ਅਨਾਜ ਦੇਣਗੇ। ਇੱਕ ਗੱਲ ਦੇਖੋ, ਉਹਨਾਂ ਦੀ ਜਿਹੜਾ ਵਜਨ ਹੈ ਲਗਾਤਾਰ ਘਟ ਰਿਹਾ ਹੈ। ਕੱਲ ਤਾਂ ਜਿਹੜੀ ਅੱਜ ਮੈਂ ਅਖਬਾਰ ਦੇ ਵਿੱਚ ਪੜ੍ਹ ਰਿਹਾ ਸੀ ਵੀ ਉਹਨਾਂ ਨੂੰ ਬੋਲਣ ਦੇ ਵਿੱਚ ਵੀ ਦਿੱਕਤ ਆ ਰਹੀ ਹੈ। ਇਹ ਪੋਜੀਸ਼ਨ ਦੇ ਵਿੱਚ ਉਹਨਾਂ ਨੂੰ ਕਦੇ ਵੀ ਕੋਈ ਬਹੁਤ ਵੱਡਾ ਖਤਰਾ ਹੋ ਸਕਦਾ ਹੈ। ਜੇ ਡੱਲੇਵਾਲ ਸਾਹਿਬ ਨੂੰ ਕੁਝ ਹੋ ਜਾਂਦਾ ਤਾਂ ਮੇਰੀ ਸੋਚ ਹੈ ਜਿਹੜੇ ਪੰਜਾਬ ਦੇ ਹਾਲਾਤ ਨੇ ਉਹ ਠੀਕ ਨਹੀਂ ਰਹਿਣਗੇ। ਇਹ ਪੰਜਾਬ ਸਰਕਾਰ ਨੂੰ ਵੀ ਸੁਚੇਤ ਹੋ ਜਾਣਾ ਚਾਹੀਦਾ ਹੈ ਤੇ ਜਿਹੜੀ ਭਾਰਤ ਸਰਕਾਰ ਹੈ ਉਹਨੂੰ ਵੀ ਤੁਰੰਤ ਕਿਸਾਨੀ ਦੀਆਂ ਮੰਗਾਂ ਮੰਨ ਕੇ ਉਹਨਾਂ ਦੀ ਜਾਨ ਬਚਾਉਣੀ ਚਾਹੀਦੀ ਹੈ।
ਵੀਰ ਜੀ, ਜਿਹੜੀ ਜਿਹੜੀ ਮੇਰੀ ਸੋਚ ਮੁਤਾਬਕ ਜਿਹੜਾ ਸੀਗਾ ਵੀ ਸਾਨੂੰ ਜਿਹੜੀ ਸੈਂਟਰ ਸਰਕਾਰ ਹੈਗੀ ਆ, ਉਹ ਆਪਣਾ ਜਿਹੜਾ ਭਾਂਡਾ ਸੀਗਾ ਉਹ ਪੰਜਾਬ ਸਰਕਾਰ ਦੇ ਸਿਰ ਭੰਨ ਰਹੀ ਆ। ਉਹਨਾਂ ਨੇ ਇੱਕੋ ਹੀ ਮੋਟਿਵ ਆ ਵੀ ਜਿਵੇਂ ਸੁਪਰੀਮ ਕੋਰਟ ਨੇ ਵੀ ਆਪਣੇ ਪੰਜਾਬ ਸਰਕਾਰ ਤੇ ਹੀ ਸਾਰਾ ਭਾਂਡਾ ਭੰਨਤਾ ਸੀਗਾ ਵੀ ਇਹਨਾਂ ਤੁਸੀਂ ਜੇ ਡੱਲੇਵਾਲ ਦੀ ਕਿਤੇ ਡੈਥ ਹੁੰਦੀ ਆ ਵੀ ਪੰਜਾਬ ਸਰਕਾਰ ਇਹਦੀ ਉਹ, ਅਹ, ਜ਼ਿੰਮੇਵਾਰ ਹੋਊਗੀ, ਜਦ ਕਿ ਇਹ 'ਚ ਇਕੱਲੀ ਪੰਜਾਬ ਸਰਕਾਰ ਨਹੀਂ ਜ਼ਿੰਮੇਵਾਰ ਹੋ ਸਕਦੀ। ਉਹ ਜਦ ਜਦ ਸੁਪਰੀਮ ਕੋਰਟ ਨੇ ਕਹਿਤਾ ਸੀਗਾ ਤੇ ਜਿਹੜੀ ਆਪਣੀ ਦਿੱਲੀ ਦੀ ਸਰਕਾਰ ਬੈਠੀ ਆ, ਮੋਦੀ ਸਰਕਾਰ ਬੈਠੀ ਆ, ਉਹਨਾਂ ਦਾ ਵੀ ਅ, ਬਣਦਾ ਵੀ ਆ, ਉਹਨਾਂ ਦਾ ਵੀ ਇੱਕ ਹਿੱਸਾ ਬਣਦਾ ਵੀ ਉਹ ਸਿੱਧਾ ਸਿੱਧਾ ਆਪਣੇ ਇਹਨਾਂ ਨੂੰ ਹੁਕਮ ਕਰ ਸਕਦੇ ਨੇ, ਡੱਲੇਵਾਲ ਸਾਹਿਬ ਦੇ ਨਾਲ ਗੱਲ ਵੀ ਕਰ ਸਕਦੇ ਨੇ। ਇਹ ਉਹਨਾਂ ਦੀ ਮਨਸ਼ਾ ਹੈਗੀ ਆ ਵੀ ਜੇ ਕੋਈ ਕਿਸਾਨ ਮਰਦਾ, ਕੋਈ ਆਪਣੇ ਜਥੇਬੰਦੀ ਦਾ ਆਗੂ ਮਰਦਾ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਬਾਈ ਜੀ, ਪੰਜਾਬ ਸਰਕਾਰ ਬੜਾ ਫੂਕ ਫੂਕ ਕੇ ਕਦਮ ਧਰ ਰਹੀ ਆ। ਉਹਨਾਂ ਨੂੰ ਡੱਲੇਵਾਲ ਦੇ ਬਹੁਤ ਚਿੰਤਾ ਹੈਗੀ ਆ ਵੀ ਜੇ ਕੋਈ ਧੱਕਾ ਵੀ ਹੁੰਦਾ ਨਾ ਤੇ ਡੱਲੇਵਾਲ ਸਾਹਿਬ ਨੂੰ ਕੁਝ ਵੀ ਹੋ ਸਕਦਾ। ਉਹਦੀ ਜਿਹੜੀ ਸਥਿਤੀ ਆ ਬਹੁਤ ਨਾਜ਼ੁਕ ਮੋੜ ਤੇ ਚੱਲ ਰਹੀ ਆ। ਉਹਨਾਂ 'ਚ ਬੱਤੀ ਦਿਨ ਤੇਤੀ ਦਿਨ ਹੋ ਚੱਲੇ ਨੇ ਜਿਨ੍ਹਾਂ ਨੇ ਇੱਕ ਅੰਨ ਦਾ ਦਾਣਾ ਅੰਦਰ ਨਹੀਂ ਖਾਧਾ ਉਹਨਾਂ ਨੇ। ਇਸ ਕਰਕੇ ਉਹਨਾਂ ਦੀ ਜਿਹੜੀ ਸਿਹਤ ਆ ਬਹੁਤ ਕਮਜ਼ੋਰ ਹੈਗੀ ਆ। ਜੇ ਕੋਈ ਸਰਕਾਰ ਧੱਕਾ ਵੀ ਕਰਦੀ ਆ ਤਾਂ ਉੱਥੇ ਕੁਝ ਵੀ ਅਣਸੁਖਾਵੀਂ ਘਟਨਾ ਵਾਪਰ ਸਕਦੀ ਆ। ਸਰਕਾਰ ਬੜਾ ਫੂਕ ਫੂਕ ਕੇ ਪੈਰ ਧਰ ਰਹੀ ਆ।